ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ। ਟਕਸਾਲ ਦੀ ਗੱਲ ਚੱਲੀ ਸੀ, ਮੈਂ ਕਿਸੇ ਦਾ ਕਿੰਤੂ ਪਰੰਤੂ ਨਹੀਂ ਕਰਦਾ, ਮੇਰੇ ਮਨ 'ਚ ਸਤਿਕਾਰ ਹੈ ਸਿੱਖੀ ਧਰਮ ਵਾਸਤੇ ਤੇ ਸਿੱਖੀ ਧਰਮ ਤੇ ਚੱਲਣ ਵਾਲਿਆਂ ਸਾਰਿਆਂ ਵਾਸਤੇ। ਟਕਸਾਲ ਬਾਰੇ ਗੱਲ ਉਹਨਾਂ ਕੋਲੇ ਕਰ ਲਿਆ ਕਰੋ ਜਿਹੜੇ ਟਕਸਾਲੀ ਕੋਲੇ ਨਾ ਬੈਠੇ ਹੋਣ। ਮੈਂ ਟਕਸਾਲੀ ਹਾਂ। ਬਾਬਾ ਦੀਪ ਸਿੰਘ ਦੀ ਟਕਸਾਲ ਤੇ ਮੈਂ 14ਵੇਂ ਥਾਂ ਤੇ ਹਾਂ। ਬਾਬਾ ਮਨੀ ਸਿੰਘ ਦੀ ਟਕਸਾਲ ਦੇ ਮੋਢੀ ਇਸ ਵੇਲੇ ਬਾਬਾ ਕਿਰਪਾਲ ਸਿੰਘ ਜੀ, ਸੱਤੋਂ ਦੀ ਗਲੀ ਵਾਲੇ ਸਰਦਾਰ ਜੀ। ਬਾਬਾ ਮਨੀ ਸਿੰਘ ਸਾਹਿਬ ਦੀ ਟਕਸਾਲ ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਨਾ ਅੰਮ੍ਰਿਤਸਰ ਤੋਂ, ਉਹਦੀ ਟਕਸਾਲ ਦੇ ਮੋਢੀ ਬਾਬਾ ਅਮੀਰ ਸਿੰਘ ਤੋਂ ਪਿੱਛੋਂ ਬਾਬਾ ਕਿਰਪਾਲ ਸਿੰਘ ਜੀ, ਸੱਤੋਂ ਦੀ ਗਲੀ ਵਾਲੇ। ਤੇ ਬਾਬਾ ਦੀਪ ਸਿੰਘ ਦੀ ਟਕਸਾਲ ਇਹ ਤੁਹਾਡੇ ਕੋਲ ਬੈਠੀ ਹੈ, ਚੱਲ ਰਹੀ ਹੈ।
ਇਸ ਟਕਸਾਲ ਦਾ ਪ੍ਰਮੁੱਖ ਸੇਵਾਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ, ਮਹਾਂਪੁਰਖ ਬ੍ਰਹਮ ਗਿਆਨੀ, ਕਲਗੀਧਰ ਦਸ਼ਮੇਸ਼ ਪਿਤਾ ਜੀ ਤੋਂ ਜਿਨ੍ਹਾਂ ਨੇ ਅਰਥ ਸੁਣੇ ਅਤੇ ਆਪਣੇ ਹੱਥੀਂ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਗੁਰੂ ਕੀ ਕਾਂਸੀ ਵਿਖੇ ਬੈਠ ਕੇ ਲਿਖੇ।
ਇਹ ਜਥਾ ਕਿਸੇ ਟੋਪੀ ਵਾਲੇ ਦਾ ਨਹੀਂ ਚਲਾਇਆ, ਇਹ ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਲਾਈ ਹੋਈ ਟਕਸਾਲ ਹੈ। ਤੇ ਇਸ ਟਕਸਾਲ ਦਾ ਪਹਿਲਾ ਜਥੇਦਾਰ ਬਾਬਾ ਦੀਪ ਸਿੰਘ ਜੀ ਹੈ, ਜਿਹੜਾ ਮੈਥੋਂ 14ਵੇਂ ਥਾਂ ਸੀ।
ਤੇ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ 14ਵੇਂ ਥਾਂ ਦਾਸ ਹੈ, ਪੀੜ੍ਹੀ ਦਰ ਪੀੜ੍ਹੀ।
ਬਾਬਾ ਦੀਪ ਸਿੰਘ ਦੀ ਟਕਸਾਲ ਤੇ ਮੈਂ 14ਵੇਂ ਥਾਂ ਤੇ ਹਾਂ। ਬਾਬਾ ਦੀਪ ਸਿੰਘ ਦੀ ਟਕਸਾਲ ਤੇ ਮੈਂ 14ਵੇਂ ਥਾਂ ਤੇ ਹਾਂ। ਬਾਬਾ ਦੀਪ ਸਿੰਘ ਦੀ ਟਕਸਾਲ ਤੇ ਮੈਂ 14ਵੇਂ ਥਾਂ ਤੇ ਹਾਂ।